ਮੇਰਾ ਨਾਮ ਨਿਤਿਨ ਸ਼ਰਮਾ, ਮੈਂ ਪਿੰਡ ਭਲਾਣ, ਸ਼੍ਰੀ ਅਨੰਦਪੁਰ ਹਲਕੇ ਤੋਂ ਬਿਲੋਂਗ ਕਰਦਾ। ਮੇਰੀ ਫੈਮਿਲੀ ਦੇ ਵਿੱਚ ਮੇਰੇ ਮਾਤਾ ਜੀ, ਪਿਤਾ ਜੀ ਔਰ ਮੇਰਾ ਇੱਕ ਵੱਡਾ ਭਰਾ ਤੇ ਦੋ ਸਿਸਟਰ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰਾ ਐਕਸੀਡੈਂਟ, ਇੱਕ ਟਰੱਕ ਡਰਾਈਵਰ ਨਾਲ ਮੇਰਾ ਐਕਸੀਡੈਂਟ ਹੋ ਗਿਆ ਸੀ, ਜਿਸ ਕਾਰਨ ਮੇਰੀ ਲੱਤ 'ਚ ਅਹ ਲੱਤ ਪੀਜੀਆਈ ਜਾ ਕੇ ਰੈਫਰ ਹੋਣ ਤੋਂ ਬਾਅਦ ਕੱਟਣੀ ਪਈ। ਜਦੋਂ ਮੇਰਾ ਐਕਸੀਡੈਂਟ ਹੋਇਆ ਸੀ, ਉਸ ਟਾਈਮ ਮੈਂ ਤੋਂ ਬਾਅਦ ਮੈਂ ਨੋਰਮਲ ਚੱਲਣ ਦੀ ਬਜਾਏ ਮੈਂ ਫੌੜੀਆਂ ਤੇ ਆ ਗਿਆ ਸੀ। ਬਿਲਕੁਲ ਆਪਣੀ ਲਾਈਫ ਨੂੰ ਡਿਸੇਬਲ ਸਮਝਣ ਲੱਗ ਪਿਆ ਸੀ। ਬਟ ਮੈਂ ਆਪਣੀ ਹਿੰਮਤ ਨਾ ਹਾਰਦੇ ਹੋਏ ਫਿਰ ਮੈਂ ਇੱਕ ਆਪਣੀ ਜਜ਼ਬਾ ਕਾਇਮ ਕੀਤਾ ਆਪਣੇ ਅੰਦਰ ਤੇ ਉਸ ਨੂੰ ਵਧਾਉਂਦੇ ਹੋਏ ਮੈਂ ਅੱਗੇ ਖੇਡਣ ਦਾ ਪ੍ਰਯਾਸ ਜਾਰੀ ਕੀਤਾ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਮੈਂ ਅਠਾਰਾਂ ਵਿੱਚ ਥੋੜ੍ਹਾ ਪ੍ਰਪੇਅਰ ਹੋ ਅਠਾਰਾਂ ਮਾਰਚ ਦੋ ਹਜ਼ਾਰ ਵੀਹ ਵਿੱਚ ਪ੍ਰਪੇਅਰ ਹੋ ਕੇ ਮੈਂ ਥੋੜ੍ਹਾ ਚੱਲਣ ਯੋਗ ਹੋਇਆ, ਤਾਂ ਥੋੜ੍ਹਾ ਚੱਲਣ ਤੋਂ ਬਾਅਦ ਮੇਰਾ ਕੰਟੈਕਟ ਮੇਰੇ ਇੱਕ ਦੋਸਤ ਪਰਮਜੀਤ ਨਾਲ ਹੋਇਆ, ਜਿਸ ਨੇ ਮੈਨੂੰ khalsa aid ਬਾਰੇ ਦੱਸਿਆ। ਮੈਂ ਲ- ਉਹਨਾਂ ਨਾਲ khalsa aid ਤੋਂ ਮੈਂ ਅਪਰੋਚ ਕਰਨ ਤੋਂ ਬਾਅਦ ਉਹਨਾਂ ਨੇ ਮੇਰੀ ਕਾਫੀ ਮਦਦ ਕੀਤੀ ਤੇ ਤਾਂ ਜੋ ਮੈਂ ਇਸ ਇਹ ਲੈਗ ਲਗਵਾਈ ਹੈ। ਇਹ ਲੈਗ ਲਗਵਾਉਣ ਵਿੱਚ ਮੇਰੇ khalsa aid ਦਾ ਬਹੁਤ ਵੱਡੀ ਮਦਦ ਕੀਤੀ। ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ। ਮੇਰੀ ਤਿੰਨ ਲੱਖ ਨੂੰ khalsa aid ਨੇ ਮਦਦ ਕੀਤੀ ਸੀ। ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ, ਤਾਂ ਜੋ ਮੈਂ ਇਸ ਸਟੈਂਡ ਤੇ ਏਬਲ ਤੇ ਖੜਾ ਹੋਇਆ। ਲੱਤ ਕੱਟਣ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਪਹਿਲੀ ਵਾਰ ਆਪਣੀ ਲੈਗ ਲਗਵਾਈ ਸੀ ਨੋਰਮਲ, ਤਾਂ ਉਸ ਟਾਈਮ ਮੈਂ ਜਦੋਂ ਫਸਟ ਟਾਈਮ ਆਪਣੀ ਲਾਈਫ ਦੇ ਵਿੱਚ ਚੱਲਣਾ ਸਟਾਰਟ ਕੀਤਾ, ਉਸ ਦਿਨ ਮੈਂ ਪਹਿਲੇ ਦਿਨ ਦੋ ਸਟੈਪ ਚੱਲਿਆ ਸੀ। ਉਸ ਟਾਈਮ ਮੈਨੂੰ ਇਹ ਲੱਗਿਆ ਵੀ ਮੇਰੀ ਲਾਈਫ ਖਤਮ ਆ। ਬਟ ਮੈਂ ਇੱਕ ਉਸ ਟਾਈਮ ਪਹਿਲੀ ਵਾਰ ਲੱਗਿਆ, ਮੈਨੂੰ ਫੀਲ ਹੋਇਆ ਵੀ ਮੈਨੂੰ ਮੇਰੀ ਲਾਈਫ ਕਾਫੀ ਪਿੱਛੇ ਚਲੀ ਗਈ ਹੈ ਔਰ ਮੈਂ ਆਪਣੀ ਲਾਈਫ ਹੁਣ ਖਤਮ ਨਾਲ ਦੀ ਹੀ ਸਮਝ ਰਿਹਾ ਉਸ ਟਾਈਮ। ਬਟ ਮੈਂ ਆਪਣੀ ਹਿੰਮਤ ਨੂੰ ਵਧਾਉਂਦੇ ਹੋਏ ਵੀ ਮੈਂ ਇਹ ਸੋਚਿਆ, ਅਗਰ ਮੈਂ ਦੋ ਸਟੈਪ ਲਾਈਫ ਦੇ ਅੱਗੇ ਵਧਾਉਂਦਾ ਹੈ ਤਾਂ ਮੇਰੇ ਦੋ ਟੂ ਇਅਰ ਲਾਈਫ ਦੇ ਐਕਸਟੈਂਡ ਹੁੰਦੇ ਆ। ਹੌਲੀ ਹੌਲੀ ਮੈਂ ਇਹੀ ਸੋਚ ਵਧਾਉਂਦਾ ਵਧਾਉਂਦਾ, ਦੋ ਸਟੈਪ ਵਧਾਉਂਦਾ, ਹੋਰ ਦੋ ਸਟੈਪ ਵਧਾ ਵਧਾ ਕੇ ਮੈਂ ਆਪਣੀ ਲਾਈਫ ਨੂੰ ਅੱਗੇ ਐਕਸਟੈਂਡ ਕਰਦਾ ਗਿਆ ਔਰ ਅੱਜ ਮੈਂ ਇਸ ਮੁਕਾਮ ਤੇ ਆ ਵੀ ਅੱਜ ਕੋਈ ਵੀ ਪਲੇਅਰ ਹੈ, ਮੈਂ ਨੋਰਮਲ ਪਲੇਅਰ ਨਾਲ ਬੀਟ ਕਰਨ ਤੇ ਦਮ ਰੱਖਦਾ। ਮੈਂ ਅੱਗੇ ਇਹ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਮੈਂ ਅੱਗੇ ਪ੍ਰਯਾਸ ਕਰਕੇ ਆਪਣੀ ਜ਼ਿੰਦਗੀ ਵਿੱਚ ਦੇਸ਼ ਲਈ ਮੈਡਲ ਲਵਾਂ ਔਰ ਇਹ ਲੋਕਾਂ ਲਈ ਇੱਕ ਮਿਸਾਲ ਬਣ ਸਕਾਂ, ਜੋ ਨਸ਼ੇ ਕਰਦੇ ਨੇ ਬੱਚੇ ਉਹਨਾਂ ਖਿਲਾਫ ਔਰ ਜੋ ਆਪਣੀ ਜ਼ਿੰਦਗੀ ਤੋਂ ਇੱਕ ਹਾਰ ਜਾਂਦੇ ਨੇ, ਮੈਂ ਉਹਨਾਂ ਲਈ ਇੱਕ ਵੱਡੀ ਮਿਸਾਲ ਬਣ ਸਕਾਂ, ਤਾਂ ਜੋ ਮੇਰੇ ਵੱਲ ਦੇਖ ਕੇ ਮੋਟੀਵੇਟਡ, ਵੱਧ ਤੋਂ ਵੱਧ ਮੋਟੀਵੇਟਡ ਹੋਣ, ਤਾਂ ਜੋ ਅੱਗੇ ਆਪਣੇ ਲਾਈਫ ਨੂੰ ਜਾਰੀ ਰੱਖਣ। ਜੋ ਦਸਵੰਧ ਕੱਢਦੀਆਂ khalsa aid ਲਈ, ਮੈਂ ਉਹਨਾਂ ਲੋਕਾਂ ਦਾ ਸਭ ਤੋਂ ਬਹੁਤ ਵੱਡਾ ਸ਼ੁਕਰਗੁਜ਼ਾਰ ਹਾਂ ਔਰ ਮੈਂ ਮੈਂ ਚਾਹੁੰਦਾ ਵੀ ਦੁਨੀਆ ਦੇ ਵਿੱਚ ਜਿੰਨੇ ਵੀ ਲੋਕ ਆ, ਆਪਣੇ ਵੱਧ ਤੋਂ ਵੱਧ ਆਪਣਾ ਦਸਵੰਧ ਕੱਢ ਕੇ ਉਹਨਾਂ ਨੂੰ ਦੇਵੇ, ਤਾਂ ਜੋ ਇੱਦਾਂ ਜਿਨ੍ਹਾਂ ਬ- ਬੰਦਿਆਂ ਨੂੰ ਲੋੜ ਹੁੰਦੀ ਹੈ ਕਿਸੇ ਚੀਜ਼ ਦੀ, ਉਹ ਉਹਨਾਂ ਦੀ ਪੂਰਤੀ ਕਰ ਸਕਣ।